ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਸਟੇਟ ਨੂੰ ਇੱਕ ਨੰਬਰ ਤੇ ਲੈ ਜਾਊਂਗਾ। ਦੂਸਰਾ ਉਹਨਾਂ ਨੇ ਕਿਹਾ ਸੀਗਾ ਸਿਹਤ ਦਾ, ਠੀਕ ਹੈ। ਹੁਣ ਐਜੂਕੇਸ਼ਨ ਆਪਾਂ ਦੇਖੇ ਸਕੂਲਾਂ ਦੇ ਵਿੱਚ ਕਿਵੇਂ ਡਿਵੈਲਪਮੈਂਟ ਕੀਤੀ ਆ ਉਹਨਾਂ ਨੇ। ਸੀਐਮ ਸਾਹਿਬ ਨੇ ਜਿਹੜਾ ਕੰਮ ਕੀਤਾ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ, ਕਿਉਂਕਿ ਜਦੋਂ ਕੋਈ ਵੀ ਪਰਿਵਾਰ ਦਾ ਮੈਂਬਰ ਜਾਂ ਕੋਈ ਸਦੱਸਿਆ ਬਿਮਾਰ ਹੁੰਦਾ ਹੈ, ਸਭ ਤੋਂ ਪਹਿਲਾਂ ਉਹਨੂੰ ਜ਼ਰੂਰਤ ਹੁੰਦੀ ਹੈ ਪੈਸਿਆਂ ਦੀ। ਬੜੇ ਲੋਕ ਆ ਜਿਹੜੇ ਮਤਲਬ ਪੈਸਿਆਂ ਦੇ ਪੱਖੋਂ ਮਤਲਬ ਰਹਿ ਜਾਂਦੇ ਆ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਹੁਣ ਜਿੰਨੀ ਵੀ ਕੋਈ ਭੈੜੀ ਡਿਜ਼ੀਜ਼ ਹੈ, 10 ਲੱਖ ਦੇ ਵਿੱਚ ਤਕਰੀਬਨ ਹਰੇਕ ਡਿਜ਼ੀਜ਼ ਦਾ, ਹਰੇਕ ਚੀਜ਼ ਦਾ ਆਪਰੇਸ਼ਨ ਹੋ ਸਕਦਾ ਹੈ, ਹਰੇਕ ਸਰਜਰੀ ਹੋ ਸਕਦੀ ਹੈ। ਸਾਰੀ ਉਹਨਾਂ ਦੀ ਟੀਮ ਦਾ, ਕੈਬਨਿਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਵਧੀਆ ਇਹਨਾਂ ਨੇ ਜਿਹੜੀ ਸਕੀਮ ਲੈ ਕੇ ਆਂਦੀ ਹੈ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ।
ਪਹਿਲੀਆਂ ਸਰਕਾਰਾਂ ਨੇ ਕਿਤੇ ਅਜਿਹੇ ਡਿਸੀਜਨ ਲਏ ਹੈ, ਇਹੋ ਜਿਹਾ ਫਾਇਦਾ ਹੋਇਆ ਲੋਕਾਂ ਨੂੰ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ?
ਨਹੀਂ ਜੀ, ਪਹਿਲਾਂ ਦੇ ਮਤਲਬ ਕਿਸੇ ਨੇ ਵੀ ਮਤਲਬ ਐਡੀ ਵੱਡੀ ਜਿਹੜੀ ਹੈ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਹੈ ਜਿਹੜੀ ਇਹ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਕੀਮ ਲਾਗੂ ਕੀਤੀ ਗਈ ਹੈ, ਹੋਰ ਹਿੰਦੁਸਤਾਨ ਦੇ ਕਿਸੇ ਵੀ ਸਟੇਟ ਦੇ ਵਿੱਚ ਇਹ ਮਤਲਬ ਸਕੀਮ ਨਹੀਂ ਲਾਗੂ ਹੈਗੀ।
10 ਲੱਖ ਦਾ ਬੀਮਾ ਕਰਾ ਰਹੇ ਹੈ ਸਰਕਾਰ, ਸਾਰਾ ਵਧੀਆ ਕੰਮ ਹੈ। ਉਹ ਸਾਰੇ ਗਰੀਬ ਨੂੰ, ਜਨਰਲ ਕੈਟਾਗਰੀ ਕੋਈ ਵੀ ਹੋਵੇ, SC, BC, ਸਾਰਿਆਂ ਨੂੰ ਵਧੀਆ ਵਧੀਆ ਚਾਹੀਦਾ, ਹੋਣਾ ਚਾਹੀਦਾ ਤਾਂ।
ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਫਰੀਦਕੋਟ ਦੇ ਵਾਸੀ ਨੇ, ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਨਵਾਂ ਆਗਾਜ਼ ਹੋਇਆ ਹੈ, ਬਹੁਤ ਵੱਡਾ ਜਿਹੜਾ ਬੈਨੀਫਿਟ ਕਿਹਾ ਜਾ ਰਿਹਾ ਲੋਕਾਂ ਨੂੰ ਮਿਲੇਗਾ। 10 ਲੱਖ ਦਾ ਜਿਹੜਾ ਫ੍ਰੀ ਆਫ ਕਾਸਟ ਇਲਾਜ ਹੋਊਗਾ ਲੋਕਾਂ ਦਾ। ਉਹਦੇ ਵਿੱਚ ਇਹ ਨਹੀਂਗਾ ਵੀ ਕੋਈ ਅਮੀਰ ਹੈ, ਗਰੀਬ ਹੈ, ਭਲਾ ਕੋਈ ਸਰਕਾਰੀ ਮੁਲਾਜ਼ਮ ਹੈ, ਸਾਰਿਆਂ ਨੂੰ ਬੈਨੀਫਿਟ ਮਿਲੂਗਾ। ਛੋਟੀ ਬਿਮਾਰੀ ਤੋਂ ਲੈ ਕੇ ਵੱਡੀ ਬਿਮਾਰੀ ਤੱਕ ਵੀ ਕਿਹਾ ਜਾ ਰਿਹਾ ਵੀ ਇਲਾਜ ਹੋਊਗਾ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਦੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਰੋਮਾਣਾ ਸਾਹਿਬ ਤੁਸੀਂ ਦੱਸਿਆ ਹੀ ਹੈ ਕਿ 10 ਲੱਖ ਦੀ ਜੋ ਸਕੀਮ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਨੇ ਸ਼ੁਰੂ ਕੀਤੀ ਹੈ, ਕਿਉਂਕਿ ਜਦੋਂ ਸਰਕਾਰ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਵਾਅਦੇ ਕੀਤੇ ਸੀਗੇ ਜਿਹੜੇ ਵੀ, ਇੱਕ ਤਾਂ ਉਹਨਾਂ ਨੇ ਐਜੂਕੇਸ਼ਨ ਬਾਰੇ ਕਿਹਾ ਸੀਗਾ ਵੀ ਜਿਹੜੀ ਐਜੂਕੇਸ਼ਨ ਦਾ ਮੈਂ ਮੁਨਿਆਰ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਸਟੇਟ ਨੂੰ ਇੱਕ ਨੰਬਰ ਤੇ ਲੈ ਜਾਊਂਗਾ। ਦੂਸਰਾ ਉਹਨਾਂ ਨੇ ਕਿਹਾ ਸੀਗਾ ਸਿਹਤ ਦਾ, ਠੀਕ ਹੈ। ਹੁਣ ਐਜੂਕੇਸ਼ਨ ਆਪਾਂ ਦੇਖੇ ਸਕੂਲਾਂ ਦੇ ਵਿੱਚ ਕਿਵੇਂ ਡਿਵੈਲਪਮੈਂਟ ਕੀਤੀ ਆ ਉਹਨਾਂ ਨੇ, ਕਿੰਨੀ ਵਧੀਆ ਮਤਲਬ ਉਹਨਾਂ ਨੇ ਫੰਡਿੰਗ ਕੀਤਾ ਤੇ ਬੜਾ ਵਧੀਆ ਸਿਸਟਮ ਸਕੂਲਾਂ ਦਾ ਚਲਾਤਾ ਉਹਨਾਂ ਨੇ। ਉਸੇ ਤਰ੍ਹਾਂ ਹੀ ਜਿਹੜਾ ਦੂਸਰਾ ਉਹਨਾਂ ਦਾ ਵਾਅਦਾ ਸੀਗਾ ਸਿਹਤ ਦਾ, ਉਸ ਨੂੰ ਪੂਰਾ ਕਰਦੇ ਹੋਏ ਸੀਐਮ ਸਾਹਿਬ ਨੇ ਜਿਹੜਾ ਕੰਮ ਕੀਤਾ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ, ਕਿਉਂਕਿ ਜਦੋਂ ਕੋਈ ਵੀ ਪਰਿਵਾਰ ਦਾ ਮੈਂਬਰ ਜਾਂ ਕੋਈ ਸਦੱਸਿਆ ਬਿਮਾਰ ਹੁੰਦਾ ਹੈ, ਸਭ ਤੋਂ ਪਹਿਲਾਂ ਉਹਨੂੰ ਜ਼ਰੂਰਤ ਹੁੰਦੀ ਹੈ ਪੈਸਿਆਂ ਦੀ।
ਤਾਂ ਹੀ ਉਹਦਾ ਇਲਾਜ ਹੋ ਸਕਦਾ ਹੈ। ਬੜੇ ਲੋਕ ਹੈ ਜਿਹੜੇ ਮਤਲਬ ਪੈਸਿਆਂ ਦੇ ਪੱਖੋਂ ਮਤਲਬ ਰਹਿ ਜਾਂਦੇ ਆ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਹੁਣ ਜਿੰਨੀ ਵੀ ਕੋਈ ਭੈੜੀ ਡਿਜ਼ੀਜ਼ ਹੈ, 10 ਲੱਖ ਦੇ ਵਿੱਚ ਤਕਰੀਬਨ ਹਰੇਕ ਡਿਜ਼ੀਜ਼ ਦਾ, ਹਰੇਕ ਚੀਜ਼ ਦਾ ਆਪਰੇਸ਼ਨ ਹੋ ਸਕਦਾ ਹੈ, ਹਰੇਕ ਸਰਜਰੀ ਹੋ ਸਕਦੀ ਹੈ, ਕਿਸੇ ਦਾ ਐਕਸੀਡੈਂਟ ਹੁੰਦਾ ਹੈ। ਅਸੀਂ ਇਸ ਦੇ ਵੱਲੋਂ, ਮੈਂ ਆਪਦੇ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਤੇ ਕੇਜਰੀਵਾਲ ਸਾਹਿਬ ਦਾ, ਜੋ ਸੁਪਰੀਮੋ ਹੈ ਆਮ ਆਦਮੀ ਪਾਰਟੀ ਦੇ, ਸਾਰੀ ਉਹਨਾਂ ਦੀ ਟੀਮ ਦਾ, ਕੈਬਨਿਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਬਹੁਤ ਵਧੀਆ ਇਹਨਾਂ ਨੇ ਜਿਹੜੀ ਸਕੀਮ ਲੈ ਕੇ ਆਂਦੀ ਹੈ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ।
ਪਹਿਲਾਂ ਵੀ ਬਥੇਰੀਆਂ ਸਰਕਾਰਾਂ ਆਈਆਂ, ਪਹਿਲੀਆਂ ਸਰਕਾਰਾਂ ਨੇ ਕਿਤੇ ਅਜਿਹੇ ਡਿਸੀਜਨ ਲਏ ਹੈ, ਇਹੋ ਜਿਹਾ ਫਾਇਦਾ ਹੋਇਆ ਲੋਕਾਂ ਨੂੰ? ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਆਪਾਂ।
ਨਹੀਂ ਜੀ, ਪਹਿਲਾਂ ਦੇ ਮਤਲਬ ਕਿਸੇ ਨੇ ਵੀ ਮਤਲਬ ਐਡੀ ਵੱਡੀ ਜਿਹੜੀ ਹੈ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਹੈ ਜਿਹੜੀ ਇਹ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਕੀਮ ਲਾਗੂ ਕੀਤੀ ਗਈ ਹੈ, ਹੋਰ ਹਿੰਦੁਸਤਾਨ ਦੇ ਕਿਸੇ ਵੀ ਸਟੇਟ ਦੇ ਵਿੱਚ ਇਹ ਮਤਲਬ ਸਕੀਮ ਨਹੀਂ ਲਾਗੂ ਹੈਗੀ। ਦੂਜੀ ਗੱਲ ਜਿਹੜੀ ਇਹਨਾਂ ਨੇ ਕਿਹਾ ਸੀਗਾ ਬਿਜਲੀ ਦਾ ਬਿੱਲ, ਦੇਖੋ ਹੁਣ ਤੁਸੀਂ ਵੀ ਹੋ ਜਾਂ ਹੋਰ ਵੀ ਹੈ, ਕੋਈ ਵੀ ਬੰਦਾ ਹੈ ਕਿਸੇ ਦਾ ਬਿਜਲੀ ਦਾ ਬਿੱਲ ਆਉਂਦਾ, ਹਰੇਕ ਇਹਨਾਂ ਨੇ ਇਕੱਲਾ ਮਤਲਬ ਪਹਿਲਾਂ ਤਾਂ ਸਿਰਫ ਐਸਸੀ ਭਾਈਚਾਰੇ ਵਾਸਤੇ ਸੀਗੇ ਬਿਜਲੀ ਦੇ ਬਿੱਲ ਮਾਫ ਹੋਣੇ, ਹੁਣ ਇਹਨਾਂ ਨੇ ਕਰਤਾ ਸੀਗਾ ਵੀ ਹਰੇਕ ਜਨਰਲ ਹੈ, ਕੋਈ ਐਸਸੀ ਹੈ, ਕੋਈ ਬੀਸੀ ਹੈ, ਹਰੇਕ ਬੰਦੇ ਨੂੰ ਮਤਲਬ ਇਹਦਾ ਬੈਨੀਫਿਟ ਮਿਲੂਗਾ। ਉਹਨਾਂ ਨੇ ਬਿਜਲੀ ਦਾ ਵੀ ਬਿੱਲ ਮਾਫ ਕੀਤੇ, ਉਹਨਾਂ ਦਾ ਲੱਖਾਂ ਲੋਕ ਫਾਇਦਾ ਲੈ ਰਹੇ ਉਸ ਗੱਲ ਦਾ। ਇੱਕ ਤਰ੍ਹਾਂ ਦੀ ਕੋਈ ਪੈਨਸ਼ਨ ਲੱਗ ਗਈ ਹਰੇਕ ਘਰ ਨੂੰ, ਨਹੀਂ ਤਾਂ 2-4 ਹਜ਼ਾਰ ਰੁਪਇਆ ਬਿੱਲ ਆਉਂਦਾ ਸੀਗਾ, ਉਧਰ ਲੇਤਾ ਜਾਂਦਾ ਸੀਗਾ, ਉਹ 2-4 ਹਜ਼ਾਰ ਦਾ ਬੰਦਾ ਕੋਈ ਆਪਦਾ ਘਰ ਦਾ ਸਮਾਨ ਜਾਂ ਆਪਦੇ ਘਰੇਲੂ ਪੈਸਿਆਂ ਦੇ ਵਿੱਚ ਯੂਜ਼ ਕਰਦੇ ਆ। ਤੇ ਬਹੁਤ ਵਧੀਆ ਸਕੀਮ ਹੈ ਜੀ ਇਹ ਪੰਜਾਬ ਦੇ ਲੋਕਾਂ ਵਾਸਤੇ।
ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬੈਨੀਫਿਟ ਤਾਂ ਮਿਲੂਗਾ ਜੀ, ਜਿਹੜੇ ਕਰਨਗੇ, ਜੋ ਕਰਨੇ ਵਧੀਆ ਸਗੋਂ ਮਿਲਣਾ ਚਾਹੀਦਾ ਉਹਨਾਂ ਨੂੰ। 10 ਲੱਖ ਦਾ ਬੀਮਾ ਕਰਾ ਰਹੇ ਹੈ ਸਰਕਾਰ, ਸਾਰਾ ਵਧੀਆ ਕੰਮ ਹੈ। ਉਹ ਸਾਰੇ ਗਰੀਬ ਨੂੰ, ਜਨਰਲ ਕੈਟਾਗਰੀ ਕੋਈ ਵੀ ਹੋਵੇ, ਐਸਸੀ ਬੀਸੀ, ਸਾਰਿਆਂ ਨੂੰ ਵਧੀਆ ਵਧੀਆ ਚਾਹੀਦਾ, ਹੋਣਾ ਚਾਹੀਦਾ ਤਾਂ।
ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਹੁੰਦੀ ਹੈ ਨਾ, ਜਿਵੇਂ ਹੁਣ ਅੱਗੇ ਗਰੀਬ ਹੁੰਦੇ ਸੀ, ਉਹਨਾਂ ਨੂੰ ਬਿਮਾਰੀ ਆ ਜਾਂਦੀ ਸੀਗੀ, ਉਹਨਾਂ ਨੂੰ ਜੇ ਉਹਨਾਂ ਮੰਨ ਲਓ ਉਹਨਾਂ ਦਾ ਲੱਖ ਰੁਪਈਆ ਵੀ ਲੱਗਦਾ ਸੀਗਾ, ਉਹਨਾਂ ਨੂੰ ਇਹ ਹੁੰਦਾ ਸੀ ਵੀ ਸਾਡਾ ਤਾਂ ਜਿਹੜਾ ਘਰ ਦਾ ਜੀ ਚਲਾ ਗਿਆ। ਹੁਣ ਉਹ ਉਹਨਾਂ ਦੇ ਜੀ ਬਚ ਜਾਣਗੇ ਤੇ ਨਾਲ ਜਿਹੜੇ ਹੁਣ ਅਮੀਰ ਲੋਕ ਹੈ ਜਾਂ ਕੋਈ ਸਰਕਾਰੀ ਮੁਲਾਜ਼ਮ ਹੈ, ਉਹਨਾਂ ਨੂੰ ਵੀ ਫਾਇਦਾ ਹੋਊਗਾ।
ਹਾਂ, ਫਾਇਦਾ ਹੋਊਗਾ, ਸਾਰਿਆਂ ਨੂੰ ਹੋਊਗਾ ਜੀ ਫਾਇਦਾ, ਸਾਰਿਆਂ ਨੂੰ ਇਹ ਜਿਹੜਾ ਮਰਜ਼ੀ ਕੋਈ ਹੋਵੇ, ਭੈਣ ਭਰਾ ਕੋਈ ਹੋਵੇ, ਸਾਰਿਆਂ ਨੂੰ ਫਾਇਦਾ ਹੀ ਫਾਇਦਾ ਜੀ।
ਸਰਕਾਰ ਦਾ ਧੰਨਵਾਦ ਕਰਦੇ ਹੋ ਫਿਰ?
ਹਾਂਜੀ, ਸ਼ੁਕਰੀਆ, ਧੰਨਵਾਦ ਸਰਕਾਰ ਦਾ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਰ। ਬਹੁਤ ਵਧੀਆ ਸਕੀਮ ਚਲਾਈ ਪੰਜਾਬ ਗੌਰਮੈਂਟ ਨੇ ਜੀ। ਇਹਦਾ 10 ਲੱਖ ਰੁਪਏ ਤੱਕ ਦਾ ਫ੍ਰੀ ਆਫ ਕਾਸਟ ਇਲਾਜ ਹੋਏਗਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਆ, ਕਿਸੇ ਵੀ ਵਰਗ ਦਾ ਬੰਦਾ ਹੋਵੇ, ਬਿਜ਼ਨਸ ਕਰਦਾ, ਮਜ਼ਦੂਰੀ ਕਰਦਾ, ਖੇਤੀਬਾੜੀ ਕਰਦਾ, ਸਰਕਾਰੀ ਮੁਲਾਜ਼ਮ ਆ, ਸਾਰਿਆਂ ਦਾ ਇਲਾਜ ਬਿਲਕੁਲ ਫ੍ਰੀ ਆ। ਇਹਦਾ ਵੱਧ ਤੋਂ ਵੱਧ ਹਰੇਕ ਬੰਦੇ ਨੂੰ ਫਾਇਦਾ ਹੋਊਗਾ। 10 ਲੱਖ ਤੱਕ ਹਰੇਕ ਬਿਮਾਰੀ ਲਗਭਗ ਕਵਰ ਹੋ ਜਾਂਦੀ ਹੈ, ਛੋਟੀ ਚਾਹੇ ਵੱਡੀ ਹੈ। ਤੇ ਪੰਜਾਬ ਗੌਰਮੈਂਟ ਨੇ ਬਹੁਤ ਵਧੀਆ ਇਹ ਮਤਲਬ ਉਪਰਾਲਾ ਕੀਤਾ ਆਮ ਜਨਤਾ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।